ਬੂਰ ਪਿਆ ਕਣਕਾਂ ਨੂੰ ਮਾਏ, ਤੇ ਵਿੱਚ ਬਾਗੀਂ ਅੰਬੀਆਂ ਪੱਕੀਆਂ, ਅੱਗ ਦੇ ਭਾਂਬੜ ਵਰਗੀਆਂ ਧੀਆਂ ਨੀ ਤੂੰ ਸਾਂਭ ਬੁੱਕਲ ਵਿੱਚ ਰੱਖੀਆਂ। ਹੋ ਗਿਣਵੇਂ ਦਿਨਾਂ ਦੀਆਂ ਸਾਂਝਾਂ ਵੇ ਬਾਬੁਲ, ਅਸਾਂ ਸਿਦਕਾਂ ਨਾਲ ਹੰਢਾਈਆਂ। ਕੂੰਜਾਂ ਵਾਂਗ ਪਰਾਹੁਣੀਆਂ ਧੀਆਂ ਵੇ ਤੇਰੇ ਵਿਹੜੇ ਦੋ ਦਿਨ ਆਈਆਂ। ਮੈਂ ਚਾਦਰ ਕੱਢਦੀ ਨੀ ਗਿਣ ਤੋਪੇ ਪਾਵਾਂ, ਜਾਮਣ ਦੀ ਛਾਂ ਹੇਠਾਂ ਨੀ ਮੈਂ ਪੀੜ੍ਹਾ ਡਾਹਵਾਂ। ਚਿੜੀਆਂ ਦੀ ਚੀਂ ਚੀਂ ਨੀ ਤੋਤਿਆਂ ਦੀ ਟੁੱਕਣੀ, ਚਿੜੀਆਂ ਦੀ ਚੀਂ ਚੀਂ ਨੀ ਤੋਤਿਆਂ ਦੀ ਟੁੱਕਣੀ, ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ। ਮੈਂ ਚਾਦਰ ਕੱਢਦੀ ਨੀ ਗਿਣ ਤੋਪੇ ਪਾਵਾਂ। ਇਹ ਚਾਰੇ ਕੂਟਾਂ ਨੀ ਇਹਦੇ ਪੱਲੇ ਚਾਰੇ, ਪੱਲੇ ਚਾਰੇ, ਪੱਲੇ ਚਾਰੇ, ਪੱਲੇ ਚਾਰੇ। ਇਹ ਚਾਰੇ ਕੂਟਾਂ ਨੀ ਇਹ ਵੇਦ ਨੇ ਚਾਰੇ। ਇਹ ਹਿੰਦੂ ਮੁਸਲਮ ਸਿੱਖ ਈਸਾਈ ਇਹ ਚਾਰੋਂ ਵੀਰੇ। ਇਸ ਹਿੰਦ ਦੀ ਚਾਦਰ ਨੂੰ ਨੀ ਮੈਂ ਸੀਸ ਝੁਕਾਵਾਂ, ਇਸ ਹਿੰਦ ਦੀ ਚਾਦਰ ਨੂੰ ਨੀ ਮੈਂ ਸੀਸ ਝੁਕਾਵਾਂ। ਮੈਂ ਚਾਦਰ ਕੱਢਦੀ ਨੀ ਗਿਣ ਤੋਪੇ ਪਾਵਾਂ। ਮੈਂ ਚਾਦਰ ਕੱਢਦੀ ਨੀ ਉੱਤੇ ਪਾਵਾਂ ਬੇਲਾਂ, ਪਾਵਾਂ ਬੇਲਾਂ, ਪਾਵਾਂ ਬੇਲਾਂ, ਪਾਵਾਂ ਬੇਲਾਂ। ਸਾਡੇ ਪਿੰਡ ਦੇ ਟੇਸ਼ਨ ਤੇ ਨਾ ਰੁਕਦੀਆਂ ਰੇਲਾਂ। ਮੇਰਾ ਧਰਮੀ ਬਾਬਲ ਨੀ ਰੇਲਾਂ ਦਾ ਰਾਜਾ, ਮੈਂ ਆ ਕੇ ਬਾਪੂ ਨੂੰ ਰੇਲਾਂ ਰੁਕਵਾਵਾਂ। ਮੈਂ ਚਾਦਰ ਕੱਢਦੀ ਨੀ ਗਿਣ ਤੋਪੇ ਪਾਵਾਂ। ਲੱਗ ਹਾੜ ਸਿਆਲੇ ਨੀ ਮੈਂ ਚਾਦਰ ਲਾਹੀ, ਚਾਦਰ ਲਾਹੀ, ਚਾਦਰ ਲਾਹੀ, ਚਾਦਰ ਲਾਹੀ। ਲੱਗ ਹਾੜ ਸਿਆਲੇ ਨੀ ਮੈਂ ਚਾਦਰ ਲਾਹੀ। ਪੋਟਿਆਂ ਦੀਆਂ ਚੋਭਾਂ ਨੀ ਇਹ ਦੇਣ ਗਵਾਹੀ। ਓ ਵਣਜਾਰਾ ਗੀਤਾਂ ਦਾ ਮੈਂ ਰਚਨਾ ਉਸ ਦੀ, ਓ ਪ੍ਰੀਤ ਨਗਰ ਅੜੀਓ ਉਸ ਦਾ ਸਿਰਨਾਵਾਂ। ਮੈਂ ਚਾਦਰ ਕੱਢਦੀ ਨੀ ਗਿਣ ਤੋਪੇ ਪਾਵਾਂ।